ਡਾਕਟਰ ਪਵਨ ਕੁਮਾਰ ਪਠਾਨੀਆ ਜੀ ਐਕੂਪਰੇਸਰ ਵਿਧੀ ਰਾਹੀਂ ਮਰੀਜ਼ਾਂ ਦਾ ਇਲਾਜ ਚੈੱਕਅਪ ਕਰ ਰਹੇ ਨੇ, ਜੋ ਕਿ ਏਕ ਨੂਰ ਸੁਸਾਇਟੀ ਵੱਲੋਂ ਯਤਨ ਕੀਤਾ ਗਿਆ ਹੈ ਕਿ ਸਾਰੇ ਹੀ ਨਿਰੋਗ ਰਹਿਣ ਅਤੇ ਰੱਬ ਨੇ ਸਾਡੇ ਹੱਥਾਂ ਪੈਰਾਂ ਵਿੱਚ ਹੀ ਪੁਆਇੰਟ ਦਿੱਤੇ ਨੇ, ਜਿਹਦੇ ਰਾਹੀਂ ਸਾਨੂੰ ਬਿਮਾਰੀਆਂ ਦਾ ਪਤਾ ਲੱਗਦਾ ਹੈ।
ਕਿਵੇਂ ਤੁਹਾਡਾ ਸਿਰ ਦਰਦ ਰਹਿੰਦਾ ਹੈ?
ਕਿਵੇਂ?
ਹਾਂਜੀ, ਸਿਰ ਦਰਦ ਰਹਿੰਦਾ ਹੈ?
ਨਾ।
ਹੈਡੇਕ ਹੈ।
ਦੇਖੋ, ਆਹ ਮਸ਼ੀਨ ਹੀ ਦੱਸਦੀ ਹੈ ਵੀ ਜੇ ਕਿਸੇ ਨੂੰ ਬੰਦੇ ਨੂੰ ਕੋਈ ਪ੍ਰੋਬਲਮ ਹੈ ਤਾਂ ਹੱਥਾਂ ਦੇ ਪੈਰ ਦੱਬ ਕੇ ਮਸ਼ੀਨ ਰਾਹੀਂ, ਐਕੂਪਰੇਸ਼ਰ ਰਾਹੀਂ ਸਾਨੂੰ ਪਤਾ ਲੱਗਦਾ ਵੀ ਸਾਨੂੰ ਬਾਡੀ 'ਚ ਇਹ ਪ੍ਰੋਬਲਮ ਹੈ ਅਤੇ ਉਸ ਦਾ ਬੰਦੇ ਦਾ ਇਲਾਜ ਵੀ ਹੋ ਜਾਂਦਾ। ਨਹੀਂ ਤਾਂ ਆਮ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਸਾਨੂੰ ਕੀ ਪ੍ਰੋਬਲਮ ਹੈ, ਕੀ ਨਹੀਂ ਪ੍ਰੋਬਲਮ।
ਇੱਧਰ ਕੀ ਪ੍ਰੋਬਲਮ ਆ?
ਪੁਆਇੰਟ ਹੁੰਦੀਆਂ ਉੱਥੇ ਆਪਾਂ ਨੂੰ ਇਹ ਤਾਂ ਚੁੱਭੂਗਾ ਥੋੜ੍ਹਾ, ਜਿੱਥੇ ਆਪਾਂ ਨੂੰ ਉੱਥੇ ਇੰਡੀਕੇਸ਼ਨ ਆ ਜਾਏਗੀ, ਆਪਾਂ ਨੂੰ ਉਹ ਆਵਾਜ਼ ਆਉਣੀ ਸ਼ੁਰੂ ਹੋ ਜਾਏਗੀ।
ਚੁੱਭਦਾ ਹੈ। ਆਈ ਤਾਂ ਹੈ।
ਤਕਲੀਫ ਹੋ ਗਈ ਫਿਰ।
ਪਰਮਾਤਮਾ ਨੇ ਸਾਡੇ ਹੱਥ ਵਿੱਚ ਹੀ ਸਾਡੇ ਬਿਮਾਰੀਆਂ ਵਾਸਤੇ
ਮੰਮੀ, ਇੱਕ ਮਿੰਟ ਆਈ। ਬਾਲਾ ਮਜ਼ਾ ਆਉਂਦਾ, ਤੂੰ ਆ ਤਾਂ ਸਹੀ ਇੱਕ ਮਿੰਟ।
ਸਾਰੇ ਰੋਗਾਂ ਦਾ ਇਲਾਜ ਵੀ ਹੈ ਅਤੇ ਬਿਮਾਰੀ ਦੱਸਦੀ ਹੈ।
ਹਾਂ, ਉਹ ਫਿਰ 2 ਮਿੰਟ ਨਾਲ ਕੀ ਹੁੰਦਾ ਹੈ?
ਤਾਂ ਡਾਕਟਰ ਪਵਨ ਕੁਮਾਰ ਪਠਾਨੀਆ ਜੀ ਐਕੂਪਰੇਸਰ ਵਿਧੀ ਰਾਹੀਂ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਨੇ। ਜੇ ਕੋਈ ਸਮੱਸਿਆ ਆਉਂਦੀ ਹੈ ਆਦਮੀ 'ਚ ਤਾਂ ਮਸ਼ੀਨ ਆਪੋ ਆਪ ਦੱਸ ਦਿੰਦੀ ਹੈ ਵੀ ਇਨਸਾਨ ਨੂੰ ਆਹ ਪ੍ਰੋਬਲਮ ਹੈ।
ਬੈਕਗ੍ਰਾਉਂਡ ਵੀ ਅੱਛਾ ਨਹੀਂ ਸੀ।
ਸ਼ੂਗਰ, ਮੋਟਾਪਾ, BP, blood pressure, ਸਾਰੀ ਬਿਮਾਰੀਆਂ ਦਾ ਐਕੂਪਰੇਸ਼ਰ ਰਾਹੀਂ ਹੱਲ ਵੀ ਹੁੰਦਾ ਹੈ ਅਤੇ ਪਤਾ ਵੀ ਲੱਗਦਾ ਇਨਸਾਨ ਨੂੰ ਬਿਮਾਰੀਆਂ ਬਾਰੇ।
ਫੋਟੋ ਫੋਟੋ ਨਾ ਪਾਈਓ।
ਮੰਮੀ ਦੇ
ਹੁੰਦੀ ਹੈ।
ਪਹਿਲਾਂ ਕਹਿਣਾ ਸੀ ਵੀਡੀਓ ਬਣਾਉਂਗੀ ਮੈਂ, ਆਪਣਾ ਕੱਪੜੇ ਕੁਪੜੇ ਢੰਗ ਨਾਲ ਪਾ ਕੇ ਆਉਂਦਾ।
ਡਾਕਟਰ ਸਾਹਿਬ, ਜਿਹੜੇ ਅੱਜ ਕੈਂਪ ਲਾਏ ਆ ਤੁਸੀਂ, ਇਹਦੇ ਬਾਰੇ ਕੀ ਕਹੋਗੇ?
ਅੱਜ ਆਪਾਂ ਏਕਨੂਰ ਸੁਸਾਇਟੀ ਵੱਲੋਂ ਇੱਕ ਜਨਰਲ ਚੈੱਕਅਪ ਕੈਂਪ ਲਗਾਇਆ ਹੈਗਾ, ਜਿਸ 'ਚ ਆਪਾਂ ਐਕੂਪਰੈਸ਼ਰ ਮਸ਼ੀਨ ਦੁਆਰਾ ਪੁਆਇੰਟ ਚੈੱਕਅਪ ਕੀਤਾ ਹੈ। ਜਿਹੜੇ ਐਕੂਪਰੈਸ਼ਰ ਦੇ ਪੁਆਇੰਟ ਹੈਗੇ ਹੈ, ਇਹ ਆਪਾਂ ਨੂੰ ਇੰਡੀਕੇਟ ਕਰਦਾ ਕਿ ਆਪਣੀ ਕਿਹੜੀ ਕਿਹੜੀ ਬਿਮਾਰੀ ਹੈਗੀ ਹੈ। ਇਸ ਦਾ ਸਭ ਤੋਂ ਜ਼ਿਆਦਾ ਬੈਨੀਫਿਟ ਹੈਗਾ ਕਿ ਇਹ ਸਾਰੇ ਪੁਆਇੰਟ ਜਿਹੜੇ ਹੈਗੇ ਆਪਣੇ ਹੱਥਾਂ ਅਤੇ ਪੈਰਾਂ 'ਚ ਹੁੰਦੇ ਹੈਗੇ। ਜੇ ਆਪਾਂ ਲਗਾਤਾਰ 1 ਤੇ 2 ਮਿੰਟ ਇਹਨਾਂ ਪੁਆਇੰਟਾਂ ਨੂੰ ਦਬੀਏ ਤਾਂ ਆਪਣੀ ਕਈ ਬਿਮਾਰੀ ਜਿਹੜੀ ਹੈਗੀਆਂ ਉਹ ਬਿਨਾਂ ਮੈਡੀਸਨ ਤੋਂ ਠੀਕ ਹੋ ਜਾਂਦੀਆਂ ਹੈਗੀਆਂ, ਜੋ ਕਿ ਪਰਮਾਤਮਾ ਨੇ ਜਿਵੇਂ ਸਾਡਾ ਸਰੀਰ ਬਣਾਇਆ ਹੈ, ਐਵੇਂ ਸਾਡੇ ਜਿਹੜੇ ਹੈਗੇ ਪੂਰੇ ਬੋਡੀ ਦਾ ਨਕਸ਼ਾ ਬਣਾਇਆ ਹੋਇਆ ਹੈ। ਜਿਸ ਤਰ੍ਹਾਂ ਆਪਣਾ ਇਹ ਅੰਗੂਠਾ ਹੈਗਾ, ਇਹ ਅੰਗੂਠੇ ਨੂੰ ਆਪਾਂ ਸਿਰ ਦੇ ਤੌਰ 'ਤੇ ਲੈਂਦੇ ਹੈਗੇ। ਇਹ ਆਪਣਾ ਹੈੱਡ ਹੋ ਗਿਆ, ਇਹ ਗਰਦਨ ਹੋ ਗਈ, ਇਹ ਆਪਣਾ ਲੰਗਸ, ਇੱਧਰੋਂ ਆਪਾਂ ਲੰਗਸ ਹੋ ਗਏ, ਇਹ ਆਪਣੀ ਜਿਹੜੀ ਹੈਗੀਆਂ ਲੱਤਾਂ ਹੋ ਗਈਆਂ, ਅਤੇ ਇਹ ਆਪਾਂ ਅਤੇ ਇਹ ਦੋ ਆਰਮਸ ਹੋ, ਇਹ ਦੋ ਲੱਤਾਂ ਹੋ ਗਈਆਂ, ਇਹ ਦੋ ਆਰਮਸ ਹੋ ਗਈਆਂ। ਆਪਣਾ ਇੱਕ ਪੂਰਾ ਸਰੀਰ ਜਿਹੜਾ ਹੈਗਾ ਉਹ ਐਕੂਪ੍ਰੈਸ਼ਰ ਦਾ ਪੁਆਇੰਟ ਬਣ ਜਾਂਦਾ ਹੁੰਦਾ। ਅਤੇ ਜੇ ਆਪਾਂ ਜਿਹੜੇ ਆਪਣੇ ਪੁਆਇੰਟ 'ਤੇ ਆਪਾਂ ਇਹ ਮਸ਼ੀਨ ਇੰਡੀਕੇਟ ਕਰਦੀ ਹੈ, ਜਿਹੜੇ ਪੁਆਇੰਟ ਦਿੱਕਤ ਹੋ ਗਈ, ਜਿਹੜੇ ਪੁਆਇੰਟ 'ਤੇ ਉਹ ਔਰਗਨ ਜਿਹੜਾ ਹੈਗਾ ਆਪਣਾ ਇਫੈਕਟਡ ਹੁੰਦਾ। ਜੇ ਆਪਾਂ ਉਸ ਔਰਗਨ ਦਾ ਟਰੀਟਮੈਂਟ ਕਰ ਲਵਾਂਗੇ, ਜਿਹੜੇ ਆਪਣੇ ਐਕੂਪ੍ਰੈਸ਼ਰ ਪੁਆਇੰਟ ਹੈ ਉਹਨੂੰ ਦਬਾ ਕੇ, ਪ੍ਰੈਸ਼ਰ ਦੇ ਕੇ, ਅਤੇ ਆਪਣੀ ਜਿਹੜੀ ਬਿਮਾਰੀ ਹੈਗੀ ਹੈ ਉਹ ਠੀਕ ਹੋ ਜਾਂਦੀ ਹੈਗੀ ਹੈ। ਅਤੇ ਆਪਾਂ ਬਿਨਾਂ ਮੈਡੀਸਨ 'ਤੇ ਆਪਣਾ ਐਕੂਪ੍ਰੈਸ਼ਰ ਸੁਸਾਇਟੀ ਦਾ ਇੱਕ ਹੀ ਮਕਸਦ ਹੈ ਕਿ ਆਪਾਂ ਬਠਿੰਡਾ ਨੂੰ, ਜਿਹੜੇ ਸ਼ਹਿਰ ਵਾਸੀ ਹੈਗੇ ਆ, ਇਹਨਾਂ ਨੂੰ ਆਪਾਂ ਠੀਕ ਕਰਨਾ ਬਿਨਾਂ ਵੀ ਕਿਸੇ ਮੈਡੀਸਨ 'ਤੇ, ਅਤੇ ਤਾਂ ਕਿ ਕਿਉਂਕਿ ਲੋਕ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੁੰਦੇ ਆ। ਦਵਾਈਆਂ ਇੱਕ ਤਾਂ ਮਹਿੰਗੀਆਂ ਪੈਂਦੀਆਂ ਹੈਗੀਆਂ ਅਤੇ ਦੂਜਾ ਹੈ ਕਿ ਕਈ ਬਿਮਾਰੀਆਂ ਵਾਸਤੇ ਦਵਾਈਆਂ ਖਾਣੀਆਂ ਪੈਂਦੀਆਂ ਹੈਗੀਆਂ, ਪਰ ਐਕੂਪ੍ਰੈਸ਼ਰ ਨਾਲ ਆਪਾਂ ਬਿਨਾਂ ਕਿਸੇ ਮੈਡੀਸਨ 'ਤੇ ਆਪਾਂ ਪੁਆਇੰਟ ਦਬਾ ਕੇ ਵੀ ਟਰੀਟਮੈਂਟ ਕਰ ਸਕਦੇ ਹੈਗੇ ਹਾਂ, ਜੋ ਕਿ ਇੱਕ ਆਮ ਬੰਦੇ ਵਾਸਤੇ ਬਹੁਤ ਬੈਨੀਫਿਟ ਹੁੰਦਾ ਹੈ, ਕਿਉਂਕਿ ਬੰਦੇ ਦਾ ਜਿਹੜਾ ਹੈਗਾ ਕਿ ਅੱਧਾ ਖਰਚਾ ਜਿਹੜਾ ਹੈਗਾ ਉਹ ਦਵਾਈਆਂ 'ਚ ਹੀ ਚਲਾ ਜਾਂਦਾ ਹੁੰਦਾ। ਪਰ ਜੇ ਆਪਾਂ ਬਿਨਾਂ ਮੈਡੀਸਨ 'ਤੇ ਆਪਾਂ ਆਪਣੇ ਆਪ ਨੂੰ ਠੀਕ ਕਰ ਸਕੀਏ ਤਾਂ ਇਸ ਵਰਗਾ ਕੋਈ ਜਿਹੜੀ ਹੈਗੀ ਹੈ, ਮੈਂ ਕਹਿੰਦਾ ਵੀ ਕੋਈ ਹੋਰ ਵਧੀਆ ਟਰੀਟਮੈਂਟ ਨਹੀਂ ਹੋ ਸਕਦਾ। ਅਤੇ
ਡਾਕਟਰ ਸਾਹਿਬ, ਜਿਸ ਤਰ੍ਹਾਂ ਸਾਇੰਸ ਦਾ ਯੁੱਗ ਹੈ, ਭੱਜ ਦੌੜ ਦੀ ਹਰ ਬੰਦੇ ਦੀ ਜ਼ਿੰਦਗੀ ਹੈ, ਤਾਂ ਤੁਸੀਂ ਐਕੂਪ੍ਰੈਸ਼ਰ ਰਾਹੀਂ ਕਹਿੰਦੇ ਹੋ ਵੀ ਹਰ ਬਿਮਾਰੀ ਦਾ ਇਲਾਜ ਹੁੰਦਾ, ਤਾਂ ਕਿਹੜੀ ਕਿਹੜੀ ਬਿਮਾਰੀਆਂ ਦਾ ਇਲਾਜ ਤੁਸੀਂ ਕਰ ਸਕਦੇ ਹੋ?
ਦੇਖੋ, ਜਿਹੜੀ ਬੋਡੀ ਦੀਆਂ ਬਿਮਾਰੀਆਂ ਹੈਗੀਆਂ, ਉਹ ਸਾਰੇ ਬਿਮਾਰੀ ਦਾ ਆਪਾਂ ਇਲਾਜ ਕਰ ਦਿੰਦੇ ਹਾਂ। ਆਪਾਂ ਨੂੰ ਤਤਕਾਲ ਆਰਾਮ ਮਿਲਦਾ। ਜਿਵੇਂ ਆਪਾਂ ਕਹਿੰਦੇ ਨਾ ਕਿ ਮੈਡੀਸਨ ਆਪਾਂ ਗੋਲੀ ਖਾਂਦੇ ਹਾਂ, ਗੋਲੀ ਖਾਣ 'ਚ ਵੀ ਆਪਾਂ ਨੂੰ ਆਰਾਮ ਆਉਣ 'ਚ 15-20 ਮਿੰਟ ਲੱਗ ਜਾਂਦੇ ਆ, ਪਰ ਐਕੂਪ੍ਰੈਸ਼ਰ ਦੇ ਪੁਆਇੰਟ ਆਪਾਂ ਜਦ 1-2 ਮਿੰਟ ਹੀ ਦਬਾਉਂਦੇ ਹਾਂ, ਆਪਾਂ ਨਾਲ ਦੀ ਨਾਲ ਰਿਜ਼ਲਟ ਮਿਲਦਾ। ਮੰਨ ਲਓ ਸਾਡਾ ਸਿਰ ਦੁਖਦਾ, ਆਪਾਂ ਜਦ ਪੁਆਇੰਟ ਦਬਾਵਾਂਗੇ ਤਾਂ ਆਪਾਂ ਨੂੰ ਨਾਲ ਦੀ ਨਾਲ ਰਿਲੀਫ ਮਿਲੂਗਾ। ਆਪਾਂ ਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ, ਘਬਰਾਹਟ ਹੁੰਦੀ ਹੈ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਬੱਚੇ ਜ਼ਿਆਦਾਤਰ ਫੂਡ ਵਗੈਰਾ ਜਿਹੜੇ ਹੈਗੇ ਹੈ ਖਾ ਰਹੇ ਹੈਗੇ, ਫਾਸਟ ਫੂਡ ਖਾ ਰਹੇ ਆ, ਉਸ ਨਾਲ ਕਈ ਬਿਮਾਰੀਆਂ, ਪੇਟ ਦੀ ਸੰਬੰਧੀ ਬਿਮਾਰੀਆਂ ਹੈਗੀਆਂ, ਜਾਂ ਲਗਾਤਾਰ ਮੋਬਾਇਲ ਚਲਾਉਣ ਨਾਲ ਹੈਡੇਕ ਹੈ, ਆਈ ਸਾਈਡ ਵੀਕ ਹੋ ਰਹੀ ਹੈ, ਜਾਂ ਲੇਡੀਜ਼ ਨੂੰ ਇੱਕ ਪ੍ਰੋਬਲਮ ਰਹਿੰਦੀ ਹੈ ਜਨਰਲ ਵੀਕਨੈਸ, ਠੀਕ ਹੈ। ਆਪਣੇ ਜਿਤਨੇ ਵੀ ਇੰਡੀਆ ਦੀ ਲੇਡੀਜ਼ ਹੈਗੀਆਂ, ਉਹਨਾਂ ਨੂੰ ਅਨੀਮੀਆ ਹੋਣਾ, ਜਨਰਲ ਵੀਕਨੈਸ, ਕੈਲਸ਼ੀਅਮ ਦੀ ਕਮੀ, ਇਹ ਰਹਿੰਦੀ ਰਹਿੰਦੀ ਹੈ। ਪਰ ਆਪਾਂ ਆਪਦੇ ਪੁਆਇੰਟ ਦਬਾ ਕੇ ਜਿਹੜੇ ਹੈਗੇ ਆ, ਆਪਣਾ ਆਪਣੇ ਬੋਡੀ ਦੇ ਔਰਗਨਸ ਐਕਟਿਵ ਉਹ ਕਰਕੇ, ਬੋਡੀ ਦੇ ਪਾਰਟ ਨੂੰ ਐਨਾਲਾਈਜ਼ ਦੇ ਕੇ, ਪੁਆਇੰਟ ਦਬਾ ਕੇ ਆਪਾਂ ਜਿਹੜੇ ਹੈਗੇ ਆ ਐਕਟੀਵੇਟ ਕਰਕੇ, ਜਿਹੜੇ ਬੋਡੀ ਪਾਰਟ ਉਹਨਾਂ ਐਕਟੀਵੇਟ ਕਰੀਏ ਆਪਾਂ, ਜਿਹੜੇ ਪੁਆਇੰਟ ਉਹਨਾਂ ਨੂੰ ਆਪਾਂ ਬੋਡੀ ਆਪਣੇ ਆਪ ਨੂੰ ਸਰੀਰ 'ਚ ਤੰਦਰੁਸਤੀ ਪੈਦਾ ਕਰ ਸਕਦੇ ਹਾਂ ਅਤੇ ਬਿਨਾਂ ਦਵਾਈ 'ਤੇ ਐਟ ਏ ਟਾਈਮ ਆਪਾਂ ਆਪਣੇ ਆਪ ਨੂੰ ਐਨਰਜੀਟਿਕ ਮਹਿਸੂਸ ਕਰ ਸਕਦੇ ਹਾਂ।
ਜਿਸ ਤਰ੍ਹਾਂ ਤੁਸੀਂ ਸ਼ਹਿਰ ਵਿੱਚ ਕੈਂਪ ਲਾ ਰਹੇ ਹੋ, ਤੁਸੀਂ ਪ੍ਰੋਪਰ ਮਿਲਣਾ ਹੋਵੇ, ਤੁਹਾਡਾ ਐਡਰੈਸ ਕੀ ਹੈ, ਕੋਈ ਡਿਸਪੈਂਸਰੀ ਤੁਹਾਡੀ?
ਆਪਾਂ ਐਗਨੂਰ ਵੈਲਫੇਅਰ ਸੁਸਾਇਟੀ ਤਰਫ 'ਤੇ ਜੁਝਾਰ ਸਿੰਘ ਨਗਰ, ਗਲੀ ਨੰਬਰ 4 'ਚ ਮਿਲ ਸਕਦੇ ਹੈਗੇ ਆ। ਮੇਰਾ ਮੋਬਾਈਲ ਨੰਬਰ ਹੈਗਾ 884734।
72070। ਤੁਸੀਂ ਮੈਨੂੰ ਇਸ ਨੰਬਰ 'ਤੇ ਜਦ ਚਾਹੇ ਕੰਟੈਕਟ ਕਰ ਸਕਦੇ ਹੋ।
ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਫੋਨ ਨੰਬਰ ਅਤੇ ਐਡਰੈਸ ਦੂਰੀ ਵਾਰ ਦੱਸਿਓ।
ਜੁਝਾਰ ਸਿੰਘ ਨਗਰ, ਗਲੀ ਨੰਬਰ 4, ਡਾਕਟਰ ਪਵਨ ਕੁਮਾਰ ਪਠਾਨੀਆ। ਮੋਬਾਈਲ ਨੰਬਰ ਹੈਗਾ ਮੇਰਾ 4488884737207 0।
ਹੋਰ ਸਾਡੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਫਾਸਟ ਫੂਡ ਦੇ ਵੱਲ ਬਾਹਲਾ ਭੱਜਦੇ ਨੇ। ਘਰਾਂ ਵਿੱਚ ਵੀ ਅਕਸਰ ਦੇਖਿਆ ਕਿ ਅਗਲਾ ਕਹਿੰਦਾ ਰੋਟੀ ਨਾ ਬਣਾਓ ਅਤੇ ਆਪਾਂ ਬਾਜ਼ਾਰ 'ਚ ਹੀ ਖਾਈਏ, ਤਾਂ ਉਹਦੇ ਨਾਲ ਵੀ ਕੋਈ ਬਿਮਾਰੀਆਂ ਦਾ ਖਤਰਾ ਬਣਦਾ।
ਦੇਖੋ, ਫਾਸਟ ਫੂਡ ਤਾਂ ਬਿਮਾਰੀਆਂ ਦਾ ਘਰ ਹੈਗਾ ਹੀ ਹੈਗਾ, ਕਿਉਂਕਿ ਫਾਸਟ ਫੂਡ ਜਿਹੜੇ ਹੈਗੇ ਆ ਉਹ ਕਈ ਤਰ੍ਹਾਂ ਦੇ ਮਿਲਾਵਟੀ ਚੀਜ਼ਾਂ ਨਾਲ ਬਣਦੇ ਹੈਗੇ ਆ। ਕੋਈ ਮੈਦਾ ਹੈਗਾ, ਕੋਈ ਕੁਛ, ਜਿਹੜਾ ਕਿ ਆਪਣਾ ਪੇਟ ਹੈਗਾ ਉਹ ਚੰਗੀ ਤਰ੍ਹਾਂ ਉਹਨੂੰ ਡਾਈਜੈਸਟ ਨਹੀਂ ਕਰ ਪਾਉਂਦਾ। ਕੁਛ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਜਿਹੜੇ ਤੇਲ ਹੈਗੇ ਆ ਉਹ ਵੀ ਮਿਲਾਵਟੀ ਆ ਰਹੇ ਹੈ, ਅਤੇ ਜਿਹੜੇ ਬਾਹਰ ਆਪਾਂ ਚੀਜ਼ਾਂ ਖਾ ਕੇ ਆਉਂਦੇ ਹਾਂ, ਇਹ ਉਹਨਾਂ ਦਾ ਫਾਸਟ ਫੂਡ ਦਾ ਜਾਂ ਕੋਈ ਵੀ ਆਪਾਂ ਸਮਾਨ ਖਾਂਦੇ ਹਾਂ, ਉਹਦਾ ਕੀ ਪਤਾ ਕਿ ਉਹ ਕਿਹੜੀ ਤੇਲ ਯੂਜ਼ ਕਰ ਰਹੇ ਹੈ। ਹੁਣੇ ਤੁਸੀਂ ਦੇਖਿਆ ਹੋਣਾ ਕਿ ਤਿਰੂਪਤੀ ਬਾਲਾ ਜੀ ਦਾ ਜਿਹੜਾ ਲੱਡੂਆਂ ਦਾ ਪ੍ਰਸਾਦ ਸੀ, ਕੁਛ ਚਰਬੀ ਜਿਹੜੇ ਪ੍ਰਸਾਦ ਬਣਿਆ ਉਸ 'ਚ ਚਰਬੀ ਪਾਈ ਗਈ ਹੈ ਅਤੇ ਕਈ ਹੋਰ ਤਰ੍ਹਾਂ ਦੇ ਮਿਲਾਵਟੀ ਸਮਾਨ ਪਾਇਆ ਗਿਆ ਹੈ। ਜੇ ਮੰਦਰਾਂ ਦੇ ਸਮਾਨ 'ਚ ਮਿਲਾਵਟ ਹੋ ਸਕਦੀ ਤਾਂ ਜਿਹੜੇ ਬੰਦੇ ਆਪਾਂ ਘਰ ਸਮਾਨ ਖਾਂਦੇ ਹੈ ਅਤੇ ਉਸ ਦਾ ਵੀ ਦੇਖੋ ਕਿੰਨੀ ਮਿਲਾਵਟ ਹੋਊਗੀ। ਅਤੇ ਆਪਾਂ ਕੋਸ਼ਿਸ਼ ਕਰੀਏ ਕਿ ਜੋ ਅਗਰ ਕੋਈ ਚੀਜ਼ ਖਾਣ ਲੱਗੇ ਤਾਂ ਆਪਾਂ ਘਰੇ ਹੀ ਤਿਆਰ ਕਰੀਏ, ਬਾਹਰ ਦਾ ਆਪਾਂ ਘੱਟ ਤੋਂ ਘੱਟ ਯੂਜ਼ ਕਰੀਏ ਅਤੇ ਫਾਸਟ ਫੂਡ 'ਤੇ ਜਿੰਨਾ ਕਿ ਪਰਹੇਜ਼ ਹੋ ਸਕਦਾ ਆਪਣਾ ਆਪਾਂ ਨੂੰ ਕਰਨਾ ਚਾਹੀਦਾ। ਅਤੇ ਬੋਡੀ ਨੂੰ ਆਪਾਂ ਜਿੰਨਾ ਰਿਲੈਕਸ ਰੱਖਾਂਗੇ, ਸਟਮਕ ਆਪਣੇ ਪੇਟ ਸਟਮਕ ਨੂੰ ਉਤਨੇ ਹੀ ਜਦ ਕੋਈ ਡਾਈਜੈਸਟ ਆਪਾਂ ਠੀਕ ਹੋਊਗਾ ਤਾਂ ਆਪਣਾ ਹਰ ਚੀਜ਼ ਜਿਹੜੀ ਹੈਗੀ ਆਪਣੀ ਉਹ ਠੀਕ ਰਹਿੰਦੀ ਹੈ। ਆਯੁਰਵੇਦ ਦਾ ਮੇਨ ਮਕਸਦ ਹੀ ਹੈ ਅਤੇ ਆਯੁਰਵੇਦ ਦਾ ਇੱਕ ਫਾਰਮੂਲਾ ਹੀ ਹੈ ਕਿ ਆਪਾਂ ਆਪਣੇ ਪੇਟ ਨੂੰ ਜਿੰਨਾ ਠੀਕ ਰੱਖਾਂਗੇ ਉਤਨਾ ਹੀ ਆਪਾਂ ਬਿਮਾਰੀ ਦੇ ਬਚਾਅ ਰੱਖਾਂਗੇ।
ਡਾਕਟਰ ਸਾਹਿਬ, ਸਾਡਾ ਦੇਸ਼ ਤਿਉਹਾਰਾਂ ਦਾ ਦੇਸ਼ ਹੈ ਅਤੇ ਕੁਦਰਤੀ ਅੱਜ ਨਵਰਾਤੇ ਵੀ ਹੈ, ਦੁਸਹਿਰਾ ਆ ਰਿਹਾ, ਦੀਵਾਲੀ ਆ ਰਿਹਾ, ਲੋਕ ਮਠਿਆਈਆਂ ਖਾਂਦੇ ਨੇ, ਉਹਨਾਂ ਵਾਸਤੇ ਕੀ ਸੰਦੇਸ਼ ਹੋਊਗਾ?
ਦੇਖੋ, ਤਿਉਹਾਰਾਂ 'ਚ ਵਰਤ ਆਪਾਂ ਇਸ ਕਰਕੇ ਰੱਖਦੇ ਹਾਂ ਤਾਂ ਕਿ ਆਪਾਂ ਸਟਮਕ ਨੂੰ, ਆਪਣੇ ਪੇਟ ਨੂੰ ਆਰਾਮ ਦੇ ਸਕੀਏ। ਵਰਤ ਰੱਖਣ ਦਾ ਮਤਲਬ ਇਹ ਹੁੰਦਾ ਕਿ ਆਪਾਂ ਹਫ਼ਤੇ 'ਚ ਇੱਕ ਵਰਤ ਰੱਖਦੇ ਹਾਂ ਤਾਂ ਕਿ ਆਪਣੇ ਜਿਹੜਾ ਸਟਮਕ ਹੈ, ਹਫ਼ਤਾ ਲਗਾਤਾਰ ਆਪਾਂ ਉਹਨੂੰ ਖਾਣਾ 'ਚ ਦੇ ਪਾਈ ਜਾਂਦੇ ਹਾਂ, ਪੇਟ ਸਟਮਕ 'ਚ ਪਾਈ ਜਾਂਦੇ ਹਾਂ ਅਤੇ ਉਹ ਡਾਈਜੈਸਟ ਨਹੀਂ ਹੁੰਦਾ। ਅਤੇ ਆਪਾਂ ਤਿਉਹਾਰਾਂ 'ਚ ਆਪਾਂ ਹਲਕਾ ਖਾਣਾ ਖਾਂਦੇ ਹਾਂ, ਫਰੂਟ ਖਾਂਦੇ ਹਾਂ, ਤਾਂ ਕਿ ਆਪਾਂ ਜਿਹੜਾ ਕਿ ਆਪਣੇ ਸਿਸਟਮ ਨੂੰ, ਡਾਈਜੈਸਟ ਸਿਸਟਮ ਨੂੰ ਇੱਕ ਰੈਸਟ ਦੇ ਸਕੀਏ ਅਤੇ ਪ੍ਰੋਪਰ ਜਿਹੜਾ ਵਰਕ ਹੁੰਦਾ ਰਹੇ। ਅਤੇ ਤਿਉਹਾਰਾਂ 'ਚ ਆਪਾਂ ਆਪ ਕੋਸ਼ਿਸ਼ ਕਰੋ ਵੀ ਬਾਹਰਲੀ ਚੀਜ਼ਾਂ ਘੱਟ ਖਾਧੀ ਜਾਣ ਅਤੇ ਫਰੂਟ ਫਰਾਟ ਆਪਾਂ ਖਾਈਏ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ, ਕਿਉਂਕਿ ਅੱਜ ਕੱਲ੍ਹ ਕੈਮੀਕਲ ਜਿਹੜੇ ਹੈਗੇ ਆ ਉਹ ਬਹੁਤ ਜ਼ਿਆਦਾ ਮਿਲਾਏ ਜਾ ਰਹੇ ਹੈ। ਅਤੇ ਜਿਹੜਾ ਵੀ ਆਪਾਂ ਫਰੂਟ ਖਾਣਾ ਹੈ ਉਹਨੂੰ ਚੰਗੀ ਤਰ੍ਹਾਂ ਪਾਣੀ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਖਾਏ। ਅਤੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਤਾਂ ਪਹਿਲੇ ਸਾਰਿਆਂ ਨੂੰ ਮੈਂ ਜਿਹੜੇ ਨਰਾਤੇ ਆ ਉਹਨਾਂ ਦੀ ਸ਼ੁਭਕਾਮਨਾ ਦਿੰਦਾ ਹੈ ਅਤੇ ਪੂਰੇ ਬਠਿੰਡਾ ਸ਼ਹਿਰ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ ਮੈਂ ਵਧਾਈ ਦਿੰਦਾ ਹੈ ਨਰਾਤਿਆਂ ਦੀ। ਅਤੇ ਮੇਰੀ ਬਸ ਉਹਨਾਂ ਲਈ ਹੈ ਕਿ ਬਾਹਰਲੀ ਚੀਜ਼ਾਂ ਘੱਟ ਤੋਂ ਘੱਟ ਖਾਈ ਜਾਣ, ਜੋ ਵੀ ਚੀਜ਼ ਹੈ ਤੁਸੀਂ ਘਰੇ ਬਣਾਓ, ਫਰੈਸ਼ ਬਣਾਓ ਅਤੇ ਆਪਣੀ ਸਿਹਤ ਦਾ ਖੁਦ ਧਿਆਨ ਰੱਖੋ, ਕਿਉਂਕਿ ਜੇ ਆਪਾਂ ਆਪਣੀ ਸਿਹਤ ਦਾ ਧਿਆਨ ਰੱਖਾਂਗੇ ਤਾਂ ਆਪਾਂ ਆਉਣ ਵਾਲੀ ਲਾਈਫ 'ਚ ਸੁਖੀ ਰਹਾਂਗੇ। ਸਿਹਤ ਅੱਛੀ ਹੈ ਤਾਂ ਦੁਨੀਆ ਅੱਛੀ ਹੈ। ਜੇ ਆਪਾਂ ਬਿਮਾਰ ਹੈਗੇ ਹੈ ਤਾਂ ਫਿਰ ਆਪਣੇ ਵਾਸਤੇ ਧਨ ਦੌਲਤ ਵੀ ਹੈਗੀ ਹੈ ਉਹ ਕਿਸੇ ਕੰਮ 'ਚ ਨਹੀਂ ਆਉਣੀ।
ਡਾਕਟਰ ਸਾਹਿਬ, ਜਿਹੜੇ ਤੁਸੀਂ ਸ਼ਹਿਰ ਵਿੱਚ ਕੈਂਪ ਲਾਉਣੇ ਆ, ਉਹ ਕੈਂਪ ਤੁਸੀਂ ਕਿਸ ਤਰ੍ਹਾਂ ਦਾ ਪ੍ਰੋਸੀਜਰ ਹੈ ਤੁਹਾਡਾ?
ਦੇਖੋ, ਜਿਹੜਾ ਆਪਾਂ ਕੈਂਪ ਲਾਉਂਦੇ ਹਾਂ ਐਕੂਪ੍ਰੈਸ਼ਰ ਪੁਆਇੰਟ ਦਾ, ਉਹ ਬਿਲਕੁਲ ਫ੍ਰੀ ਚੈੱਕਅਪ ਕੈਂਪ ਹੁੰਦਾ ਹੈ। ਅਤੇ ਤੁਸੀਂ ਆਪਣੇ ਪ੍ਰਧਾਨ ਜੀ ਹੈਗੇ ਹੈ ਰਾਜ ਕੁਮਾਰ ਜੀ, ਜਿਹੜੇ ਕਿ ਕਚਹਿਰੀ ਕੰਪਲੈਕਸ ਬੂਥ ਨੰਬਰ 1 'ਚ ਬੈਠਦੇ ਹੈਗੇ ਹੈ, ਅਤੇ ਤੁਸੀਂ ਉਹਨਾਂ ਨਾਲ 9 ਤੇ 5 ਵਜੇ ਤੱਕ ਸੰਪਰਕ ਕਰ ਸਕਦੇ ਹੈ ਅਤੇ ਉਹਨਾਂ 'ਤੇ ਟਾਈਮ ਲੈ ਸਕਦੇ ਹੈ। ਜਿਵੇਂ ਆਪਾਂ ਨੂੰ ਲੱਗਿਆ ਤਾਂ ਆਪਾਂ ਤੁਹਾਨੂੰ ਵਾਰਡ ਬਾਈ ਵਾਰਡ ਆਪਾਂ ਕੈਂਪ ਲਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਕੋਸ਼ਿਸ਼ ਕਰਾਂਗੇ ਕਿ ਜਿਹੜੇ ਵੀ ਆਪਾਂ ਵਾਰਡ 'ਚ ਅਗਰ ਕਿਸੇ ਨੂੰ ਬਿਮਾਰੀਆਂ ਹੈਗੀਆਂ ਤਾਂ ਆਪਾਂ ਨੂੰ ਬਿਨਾਂ ਦਵਾਈ 'ਤੇ ਠੀਕ ਕਰੀਏ।
ਡਾਕਟਰ ਸਾਹਿਬ, ਜਿੱਥੇ ਤੁਸੀਂ ਐਕੂਪ੍ਰੈਸ਼ਰ ਦੀ ਗੱਲ ਕੀਤੀ, ਹੁਣ ਤੱਕ ਕਿੰਨੇ ਕੁ ਮਰੀਜ਼ ਤੁਹਾਡੇ ਕੋਲ ਆਏ, ਕਿੰਨੇ ਕੁ ਤੁਸੀਂ ਇਲਾਜ ਕੀਤਾ?
ਦੇਖੋ, ਮੈਂ 94 'ਤੇ ਇਹ ਕੰਮ ਕਰ ਰਿਹਾ ਹੈਗਾ ਅਤੇ ਤੁਸੀਂ ਦੇਖੋ ਵੀ ਅੱਜ 24 ਹੋ ਗਿਆ ਅਤੇ ਮੈਨੂੰ 30 ਸਾਲ ਹੋ ਗਏ ਇਸ ਕੰਮ ਨਾਲ ਜੁੜੇ ਨੂੰ ਅਤੇ ਬਹੁਤ ਲੋਕ ਜਿਹੜੇ ਹੈਗੇ ਆ ਉਹ ਠੀਕ ਹੋਏ ਆ, ਜਿਸ 'ਚ ਕਮਰ ਦਰਦ ਹੈ, ਗੋਡਿਆਂ ਦੀ ਦਿੱਕਤ ਹੈਗੀ ਹੈ, ਸਰਵਾਈਕਲ ਪ੍ਰੋਬਲਮ ਹੈਗੀ ਹੈ, ਸਟਮਕ ਹੈਗੀ ਹੈ, ਬੰਦੇ ਨੂੰ ਘਬਰਾਹਟ ਹੁੰਦੀ ਹੈਗੀ ਹੈ ਜਾਂ BP ਘੱਟ ਵੱਧਦਾ ਹੈਗਾ, ਸ਼ੂਗਰ ਜਿਹੜੀ ਹੈਗੀ ਆ ਘੱਟਦੀ ਵੱਧਦੀ ਹੈਗੀ ਹੈ। ਇਹਨਾਂ ਚੀਜ਼ਾਂ 'ਤੇ ਐਕੂਪ੍ਰੈਸ਼ਰ ਪੁਆਇੰਟ ਹੈਗਾ ਬਹੁਤ ਵਧੀਆ ਇਫੈਕਟ ਕਰਦਾ ਹੈਗਾ। ਅਤੇ ਜੇ ਤੁਹਾਨੂੰ ਲੱਗਦਾ ਹੈਗਾ ਵੀ ਤੁਸੀਂ ਕਿਸੇ ਬਿਮਾਰੀ ਨਾਲ ਗ੍ਰਸਤ ਹੈਗੇ ਤਾਂ ਇੱਕ ਵਾਰ ਜ਼ਰੂਰ ਕੰਟੈਕਟ ਕਰੋ।
ਡਾਕਟਰ ਸਾਹਿਬ, ਤੁਸੀਂ ਸਾਡੇ ਚੈਨਲ ਦੇ ਦਫ਼ਤਰ 'ਚ ਆਏ, ਅੱਜ ਕੈਂਪ ਲਾਏ ਆ, ਬਹੁਤ ਬਹੁਤ ਤੁਹਾਡਾ ਧੰਨਵਾਦ।
ਮੇਰੀ ਜਿਹੜਾ ਹੈਗਾ ਤੁਹਾਨੂੰ ਬਹੁਤ ਬਹੁਤ ਧੰਨਵਾਦ।